ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, sandhu badarpuria dairy farming ਵਿੱਚ ਸੱਜਣੋ ਸਵਾਗਤ ਹੈ। ਧੰਨਵਾਦ ਕਰਦੇ ਹਾਂ ਵੀਡੀਓ ਵੇਖਣ ਲਈ ਸੱਜਣੋ, ਦੱਬ ਕੇ ਸ਼ੇਅਰ ਕਰ ਦਿਆ ਕਰੋ, ਹੋਰ ਵੀ ਕਿਸੇ ਦਾ ਫਾਇਦਾ ਹੋ ਜਾਂਦਾ ਹੈ। ਆਪਣੀ ਦੋ ਟਾਈਮ ਜ਼ਰੂਰੀ ਤਸੱਲੀ ਕਰਿਆ ਕਰੋ ਸੱਜਣੋ, ਲਾਜ਼ਮੀ ਸੂਏ ਸਵਾਏ ਪਸ਼ੂ ਦੋ ਟਾਈਮ ਚੋਇਆ ਕਰੋ। ਧੰਨਵਾਦ, ਬਣੇ ਰਹੋ ਐਂਡ ਤੱਕ। ਪਹੁੰਚੇ ਬਾਈ ਸ਼ੇਰੇ ਕੋਲ ਪਿੰਡ ਮੱਲੀਆਂ, ਕਰਦੇ ਹਾਂ ਗੱਲਬਾਤ ਬਾਈ ਨਾਲ, ਪੁੱਛਦੇ ਹਾਂ ਕਿਵੇਂ ਦੇ ਰਹਿਣਗੇ ਰੇਟ ਜੀ।
ਪਿੰਡ ਮਾਣੇ ਮੱਲੀਆਂ, ਜ਼ਿਲ੍ਹਾ ਵੀ ਤਰਨਤਾਰਨ, ਤਹਿਸੀਲ ਵੀ ਤਰਨਤਾਰਨ, ਮੋਬਾਈਲ ਸਤਾਨਵੇਂ ਸੱਤ ਸਤਾਨਵੇਂ ਇੱਕੀ ਦੋ ਬਤਾਲੀ।
ਲਓ ਸੱਜਣੋ, ਬਹੁਤ ਸੋਹਣੀ ਮੈਂਹ, ਤਾਜੀ ਸੂਈ ਸਵਾਈ ਆ, ਚੰਗੀ ਸੋਹਣੀ ਅਡਰ ਕੁਆਲਿਟੀ, ਬਿਲਕੁਲ ਅਡਰ ਕੁਆਲਿਟੀ ਬੈਕਗਰਾਉਂਡ ਤੁਸੀਂ ਵੇਖ ਸਕਦੇ ਜੀ, ਚੰਗੇ ਵੱਡੇ ਢਾਂਚੇ ਦੇ ਵਿੱਚ ਆ, ਬਿਲਕੁਲ ਅੱਗੇ ਲਈ ਸੂਈ ਹੋਈ ਆ ਜੀ।
ਦੋ ਮਿੰਟ।
ਠੀਕ ਹੈ ਜੀ, ਬਿਲਕੁਲ ਜਾਇਜ਼ ਕੀਮਤ ਕਰਵਾਉਂਦੇ ਆ ਬਾਈ ਤੋਂ, ਬਾਕੀ ਤੁਸੀਂ ਵੇਖ ਹੀ ਰਹੇ ਜੇ ਚੰਗੇ।
ਇਹ ਰਾਤ ਨੂੰ ਸੂਈ ਆ, ਬਾਰਾਂ ਕਿਲੋ, ਬਾਰਾਂ ਤੇਰਾਂ ਕਿਲੋ ਦੁੱਧ ਦਊਗੀ, ਦਸ ਕਿਲੋ ਬੋਲੀ ਹੋਊਗੀ, ਸਵੇਰੇ ਪੰਜ ਕਿਲੋ ਬੋਲਾ ਚੋਇਆ ਏ ਬੱਚੇ ਨੂੰ ਛੱਡ ਕੇ। ਰਾਤ ਦੀ ਸੂਈ ਆ। ਚੋਣ ਚਾਣ ਓਕੇ ਨਿਕਲੀ ਆ, ਚੋਣ ਚਾਣ ਚਵਾਈ ਦੀ ਵਧੀਆ ਨਿਕਲੀ ਆ, ਕੋਈ ਗੱਲਬਾਤ ਨਹੀਂ ਚੋਣ ਚਾਣ ਦੀ। ਮੁੱਲ ਭਾਵੇਂ ਨੱਬੇ ਮੰਗ ਲਈਏ, ਪਚਾਸੀ ਦੀ ਹਾਂ ਨਾ ਦੇ ਦਾਂਗੇ ਜੀ। ਇੱਧਰ ਆ ਗਈ ਗਾਂ ਜੀ, ਪਹਿਲੇ ਸੂਏ ਵੈੜ, ਤੜਕੇ ਦੀ ਸੂਈ, ਚਾਰ ਪੰਜ ਕਿਲੋ ਬੋਲੀ ਪਈ ਹੈ ਥੱਲੇ। ਇਹਦਾ ਬੱਚਾ ਹੀ ਬੜਾ ਜ਼ਿਆਦਾ ਪਲਿਆ ਦੇਤਾ ਹੈ। ਗਾਂ ਦਾ ਫੜ ਕੇ ਉਹਨਾਂ ਜੋਰ ਲਵਾਤਾ। ਬਣੀ ਬੁਣੀ ਬੜੀ ਠੰਡੀ ਬੜੀ ਲੱਗੀ। ਮੁੱਲ ਇਹਦਾ ਪੰਤਾਲੀ ਹਜ਼ਾਰ, ਪੰਤਾਲੀ ਹਜ਼ਾਰ, ਬਤਾਲੀ ਹਜ਼ਾਰ ਦੁਹਾਣਾ ਦੇ ਦਾਂਗੇ ਜੀ। ਬਾਕੀ ਠੰਡੀ ਧੀਰੀ ਇਧਰ ਵੇਖੋ, ਚਾਰ ਪੰਜ ਕਿਲੋ ਬੋਲਾ ਚੋਇਆ ਸਵੇਰੇ। ਆਹ ਕੱਟੀ ਮੱਝ ਦੀ, ਆਹ ਬੱਚਾ ਗਾਂ ਦਾ।
ਲਓ ਸੱਜਣੋ, ਖਰੀਦਦਾਰੀ ਕਰਿਓ, ਬਹੁਤ ਸੋਹਣੇ ਪਸ਼ੂ ਆ, ਅਡਰ ਕੁਆਲਿਟੀ ਵੇਖੋ, ਬੈਕਗਰਾਉਂਡ ਬਹੁਤ ਚੰਗੇ ਨੇ। ਠੀਕ ਹੈ ਜੀ, ਤੇ ਪਸ਼ੂ ਚੰਗੇ ਆ, ਦੋਵੇਂ ਹੀ ਗਿੱਲਾ ਨਾੜੂ ਆ, ਜਾਇਜ਼ ਰੇਟ ਕੀਤੇ ਆ ਬਾਈ ਨੇ। ਧੰਨਵਾਦ ਵੀਡੀਓ ਵੇਖਣ ਲਈ।